ਮੰਤਰੀ ਜੀ ਗੁਰੂ ਸਾਹਿਬ ਜੀ ਨੂੰ ਲੋਕਾਂ ਦੀ ਜੀਵਨ ਪੜੀ ਸੰਗਠਨ ਆਯੋਜਨ ਹੋ ਰਿਹਾ ਹੈ 20 ਸਾਲ ਸਰਵੋਤਮ ਆਧਿਆਇਿਕਾ ਨੂੰ ਮੋਬਾਈਲ ਮੀਡੀਆ ਦਾ ਅੰਸਾਰ ਮੋਬਾਈਲ ਮੀਡੀਆ ਦੇ ਆਜ਼ਾਦ ਬਲੁਖ ਦੇ ਜੋ ਤੋਂ ਸੋਟਲਾ ਪੰਚਾਇਤ ਸਰਪੰਚ ਦੇ ਪ੍ਰਧਾਨ ਮੋਦ ਪਰ ਵੀਰਾਂ ਨਾਲ ਸਾਰੀ ਸਾਥ ਸੰਗਤਾਂ ਇਥੇ ਪਹੁੰਚਣ ਦੇ ਸਾਰਿਆਂ ਨੂੰ ਜੀ ਆਇਆਂ ਨੂੰ ਤੇ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਆਜ਼ਾਦ ਗਰੁੱਪ ਜੋ ਕੋਈ 15 20 ਸਰਪੰਚਾਂ ਦਾ ਨੋੜ ਨੂੰ ਵੱਧ ਵਧੀ ਕੀ ਹੋਈ ਆ ਮੈਂ ਉਹ ਲਗਵਾਣ ਕਰ ਰਿਹਾ 14 ਕਿਉਂਕਿ 10 15 ਮੋਤ ਪਰ ਵੀਰਾਂ ਨੇ ਮੋਦਲ ਜੀ ਇੱਥੇ ਕਿਹਾ ਸੀ ਉਹਨਾਂ ਗਾੜੀ ਵਿੱਚ ਸਾਰਿਆਂ ਨੇ ਗੁਰਮਤਾ ਕੀਤਾ ਸੀ ਅੱਜ ਆਪਣੇ ਵਫਦਰ ਦਾ ਘਟਨੇ ਆ ਤੇ ਆਪਾਂ ਗੁਰੂ ਸਾਹਿਬ ਦੀ ਕੋਲ ਆਸਰਾ ਲਿਆ ਆ ਨਵਕੀਏ ਪੂਸ਼ਾ ਸੀ ਮਾਂ ਚਾਪਾ ਨੂੰ ਨਾ ਇਹ ਦਫ਼ਤਰਾਂ ਜਿਨ੍ਹਾਂ ਨੂੰ ਕੋਈ ਦੁੱਖ ਤਕਲੀਫਾਂ ਮੁਸ਼ਕਲਾਂ ਹੁੰਦੀਆਂ ਤਕਰੀਬਨ ਲੀਡਰਾਂ ਦੇ ਬੂਏ ਬਾਂਹ ਹੋ ਜਾਂਦੇ ਆ 20 25 ਸਾਲ ਤੋਂ ਆਪਾਂ ਸਿਆਸਤ ਕਰੰਦਾ ਜਿਹੜੇ ਮੇਰੇ ਸਾਥੀ ਆ ਮੇਰੇ ਨਾਲ ਲੀਡਰ ਦੇ ਘਰ ਜਾਇਦਾ ਉਹ ਲੀਡਰ ਨੂੰ ਮਿਲਦਾ ਨਹੀਂ ਨਾ ਇਸ ਕਰਕੇ ਜਿਹੜੀ ਆਜ਼ਾਦ ਲਹਿਰ ਚੱਲ ਰਹੀ ਆ ਇਹ ਆਜ਼ਾਦ ਲਹਿਰ ਨਾਮ ਮੇਰੇ ਤੇ ਇਹ ਸਾਰੀ ਇੱਕ ਧੀਮ ਆ ਉਹ ਧੀਮ ਆ ਜਿੰਨਾ ਨੇ ਸੰਤਾਪ ਭੋਗਿਆ ਇੱਥੇ ਵੀਰ ਬੈਠੇ ਆ ਮੇਰੇ ਅਖਾਣ ਸ਼ੈਰ ਉਹਨਾਂ ਦਾ ਜੇ ਕਮੀਜ਼ ਉੱਪਰ ਕਲਾ ਤੇ ਸ਼ਾਦੀ ਦੇ ਨਿਸ਼ਾਨ ਪਤਾ ਨਹੀਂ ਕਿੰਨੇ ਹੋਏ ਆ ਗੁਰੂ ਸਾਹਿਬ ਵੀ ਹਾਜੇ ਬੋਲ ਰਿਹਾ ਕਿ ਸ਼ਾਇਦ ਉਹਨਾਂ ਤੋਂ ਮੰਮੀ ਕੁਸ਼ਕਾਰ ਹੋਣਾ ਵੀ ਜਿਹਦੀਆਂ ਸ਼ਾਦੀ ਫੋਨੀ ਦੀਆਂ ਗੋਲੀਆਂ ਲੱਗੀਆਂ ਆ ਇਹ ਰਿਆਜ਼ ਵੇਰ ਦਾ ਮੈਨੂੰ ਕਿ ਦੋ ਤਿੰਨ ਵੀਰਾਂ ਨੇ ਸਵਾਲ ਕੀਤਾ ਇਹ ਯਾਦਾਂ ਵਾਲੇ ਸਹਤ ਹੋਣ ਆ ਸਮੇਂ ਤੇ ਮੈਨੂੰ ਵੀ ਨਹੀਂ ਲੱਗਦੀ ਕਿ ਮੈਂ ਕਿਸ ਤਰੀਕੇ ਨਾਲ ਬਿਆਨ ਕਰਾਂ ਇਹ ਯਾਦਾਂ ਵਾਲੇ ਵੀਰ ਉਹ ਆ ਜਿਨ੍ਹਾਂ ਨੂੰ 302 ਦੇ ਬੱਚਿਆਂ ਦੇ ਮਾਨ ਸਨਮਾਨ ਮਿਲਿਆ ਜਿਨ੍ਹਾਂ ਨਾਲ ਲਾਤੀ ਦੀ ਸੰਗਤ 10 10 20 20 ਸਲਾਤ ਨੂੰ ਉਹਨੂੰ ਪਿੰਨੋ ਜਪਉਂਦੀ ਆ ਤੇ ਉਹਨਾਂ ਨੂੰ ਆਪਣਾ ਲੀਡਰ ਮੰਨਦੀ ਆ ਤੇ ਉਹਨਾਂ ਨੂੰ 302 ਦੇ ਪਰਚੇ 307 ਦੇ ਪਰਚੇ ਇਦਾਂ ਜਿਦਾ ਫੰਕਸ਼ਨਾਂ ਦੇ ਵਿੱਚ ਆਪਾਂ ਨੂੰ ਲੰਗਰਾਂ ਦੇ ਵਿੱਚ ਜਿਵੇਂ ਕੋਈ ਸਲਾਦ ਬਣਾ ਕੇ ਦਿੱਤਾ ਜਾਂਦਾ ਇਹ ਉਹ ਉਹ ਆ ਜਿਨ੍ਹਾਂ ਪਰਿਵਾਰਾਂ ਨੇ ਦੋਵੇਂ ਵੀ ਨੇ ਪਾਪਾਂ ਵੀ ਨੇ ਚੀਜ਼ੇ ਵੀ ਨੇ ਸ਼ਾਇਦ ਪਿਆ ਨੂੰ ਧਰਮਸੀਹ ਵੀ ਨਾ ਹੋਵੇ ਮੇਰੇ ਖਿਆਲ ਹੈ ਵੀ ਸ਼ਾਇਦ ਹੀ ਕਿਸੇ ਉਹ ਨਾ ਜਿਹੇ ਪੰਜਾਬੀ ਚਹਾਵਤ ਆ ਵੀ ਕਿ ਕੁੱਤੀ ਨੂੰ ਵੀ ਸੋਟਾ ਮਾਰਿਆ ਹੋਵੇ ਤੇ ਉਹਨਾਂ ਨੂੰ ਉਹ ਮਹਾਦੀਆਂ ਤਰ੍ਹਾਂ ਲਾ ਕੇ ਘਰੋਂ ਭਗਾਰ ਕੀਤਾ ਤੇ ਜੋ ਕੁਝ ਆਪਣੇ 그룹 ਚ ਉਹ ਦੋ ਚਾਰ ਸੱਜਣਾਂ ਨੂੰ ਇਹ ਜਿਹੜਾ ਆਸ਼ੀਰਵਾਦ ਦਿੰਦੇ ਆ ਜਿਹਦੇ ਨਾਂ ਦਿੰਦੇ ਆ ਕਈ ਬੜਾ ਚੰਗੇ ਘਰਾਂ ਤੋਂ ਚੰਗੇ ਪਰਿਵਾਰਾਂ ਤੋਂ ਚੰਗੇ ਕਾਰੋਬਾਰੀ ਵੀ ਸਾਡੇ ਨਾਲ ਬੈਠੇ ਆ ਜਦੋਂ ਉਹ ਪੁੱਛਦੇ ਆ ਯਾਰ ਲੋਕਾਂ ਵਾਲੇ ਤੇ ਸ਼ਾਦੀ ਲਈ ਡੈਫੀਨੇਸ਼ਨ ਬੜੀ ਮਾਰੀ ਦਿੱਤੀ ਜਾਂਦੀ ਆ ਇਦਾਂ ਵੀ ਡੈਫੀਨੇਸ਼ਨ ਬਣਾ ਦਿੱਤੀ ਜਾਂਦੀ ਜਿਵੇਂ ਕੋਈ ਲੁਟੇਲ ਹੰਗੇ ਬਦਮਾਸ਼ ਦਾ ਗਰੁੱਪ ਇੱਕ ਸਾਹਮਣੇ ਆਉਗਾ ਅੱਜ ਸਾਡੇ ਸਾਹਮਣੇ ਖੱਟਾ ਮਾਰਦਾ ਕੱਟਿਆ ਇਹਦਾ ਉਹ ਲੁਟੇਆ ਕਿਸੇ ਬਾਰੇ ਨਹੀਂ ਕਿਸੇ ਸਰਪੰਚ ਮੋਰ ਬਾਰੇ ਕਿਸੇ ਨੇ ਸਟਡੀ ਕਰਨੀ ਹੋਈ ਤੇ ਮੇਰਾ ਵੀਰ ਇੱਕ ਦੂਜੇ ਤੋਂ ਆਪਾਂ ਦਾ ਨਾਮੀਆਂ ਹਸਿਆਤਾ ਬਾਰੇ ਨਾ ਨੀਆਂ ਖਾਨਦਾਨੀਆਂ ਬਾਰੇ ਤੇ ਚੀ ਪੀੜੀ ਤੱਕ ਵੀ ਕੋਈ ਪੁੱਛ ਸਕਦਾ ਇਹਨਾਂ ਦਾ ਕੋਈ ਬਾਪੂ ਜਿਹੜੇ ਮਲੇਚਿਆ ਨਹੀਂ ਸੀ ਇਹਨਾਂ ਦਾ ਕੋਈ ਬਾਪੂ ਜਿਹੜੇ ਕੋਈ ਕ੍ਰਾਈਮ ਤੇ ਨਹੀਂ ਸੀ ਕਰਦਾ ਮੇਰੇ ਖਿਆਲ ਦੇ ਵਿੱਚ ਜਿਹੜੇ ਸਭ ਤੋਂ ਚੰਗੇ ਪਰਿਵਾਰ ਸੀ ਤੇ ਇੱਕ ਸ਼ੌਮ ਸੀ ਰਾਜਨੀਤੀ ਵਿੱਚ ਆਉਣ ਦਾ ਸਿਰਫ ਇਹ ਗਲਤੀ ਨਾਲ ਹੀ ਸਾਨੂੰ ਸਾਰੇ ਧਵੇ ਲੱਗ ਗਿਆ ਸ਼ਾਇਦ ਸਾਡੇ ਬਾਪੂ ਦੇ ਵੀ ਬਲੈਕ ਬਲੂ ਕੀਤੀ ਹੁੰਦੀ ਜਾਂ ਤੇਗ ਮਾਰੀ ਹੁੰਦੀ ਤੇ ਸ਼ਾਇਦ ਹੱਜ ਅੱਜ ਧਵੇ ਨਾ ਲੱਗਣ ਬੀਨੋ ਨੂੰ ਲੱਗਦਾ ਕਿ ਜਿਹੜੇ ਸੋ 15 20 ਮੇਰੇ ਨਾਲ ਆ ਜਾਰੀਆਂ ਦੀ ਤੇ ਰੋਡ ਰੋਡ ਦੀਆਂ ਲੇਟਾਂ ਦੇ ਜਰੂਰ ਹੋਣਗੇ। ਹਰ ਤਰ੍ਹਾਂ ਉਹ ਬਹੁਮੰਮੀ ਬਹਾਂਵੇਂ ਗੁਰੂ ਰੋਡ ਦੀ ਹੋਏਗੀ। ਸਰੋਬਾਜੀ ਹੋਣਗੇ। ਗੱਲ ਦਿਲ ਵੀ ਨਹੀਂ ਕਰਦਾ ਜਦ ਥੱਸਨ ਨੂੰ ਪਰ ਕਹਿਣ ਲਈ ਮਜਬੂਰ ਹੋਣਾ ਪੈਂਦਾ। ਜੇ ਗੱਲ ਕਰਦੇ ਆ ਤਾਂ ਵੀ ਕਹਿਿਆ ਜਾਣਾ ਜਿੰਨੇ ਵੀ ਆਪਣੇ ਇਲਾਕੇ ਦੇ ਲਾਗੇ ਬੰਦੇ ਰੋਜ਼ ਵਰਿਆ ਪੁਰਾਣੇ ਅਸੀਂ ਵੀ ਵਰਤ ਨਹੀਂ ਕੀਤੀ ਆ ਤਕਰੀਬਨ ਪਿੰਡਾਂ ਚ ਗੁਰਦਆਰਿਆਂ ਕੋਾਈਆਂ ਪਰ ਯਾਰੀ ਉਮਰ ਚ ਵੀ ਆ ਜਿੰਨਾ ਚਿਰ ਤੱਕ ਆਪਾਂ ਉਹਨਾਂ ਨੂੰ ਰੋਲ ਹੁੰਦੇ ਜਦੋਂ ਮੋਰ ਤੋਂ ਜਿੰਨੀ ਜਵਾਬ ਦੇਦਾ ਜਾਂ ਜਿਹੜਾ ਚੁਆ ਨਾ ਮੜਿਆ ਉਹਦੇ ਵਾਸਤੇ ਬਰਮਾਸ਼ ਕੈਂਸਟਰ ਦਾਲ ਬਦਲ ਪਰ ਉਹ ਜਿੰਨੀਆਂ ਵੀ ਮਾੜੀ ਭਾਸ਼ਾ ਉਹ ਸਾਡੇ ਤੇ ਲਾਗੂ ਹੋ ਜਾਂਦੀ ਆ ਇਹ ਵੀਰਾਂ ਨੇ ਇਕੱਠਿਆ ਹੋ ਕੇ ਕਿਹਾ ਕਿ ਆਪਾਂ ਸਾਰੀ ਉਮਰ ਠੇਕਾ ਤੇ ਉਹਨਾਂ ਦਾ ਲਿਆ ਨਹੀਂ ਤੇ ਜਦੋਂ ਇਹਨਾਂ ਦੇ ਬਾਰੇ ਜਾਣੋ ਪੜੀਦਾ ਇਹਨਾਂ ਦੀ ਸੋਚ ਵੇਖੀ ਦੀ ਆ ਉਸ ਰੁੱਤ ਨੂੰ ਚੈਲੰਜ ਕਰਨ ਵਾਸਤੇ ਦਰ੍ਹਾਂ ਵੀਰਾਂ ਨੇ ਇਕੱਠਿਆ ਹੋ ਕੇ ਇਹ ਆਜ਼ਾਦ ਗਰੁੱਪ ਬਣਾਇਆ ਇਹ ਆਜ਼ਾਦ ਗਰੁੱਪ ਦੇ ਵਿੱਚ ਤਕਰੀਬ ਨਹੀਂ ਤੁਹਾਨੂੰ ਦੱਸਿਆ ਵੀ ਸਾਰੇ ਪੰਜਾਬੀ ਚ ਕਹਿੰਦਾ ਨੇ ਦੰਗਾਂ ਦੀ ਇਹ ਵੀ ਨਾਲੇ ਬੈਠੇ ਹੋਏ ਆ ਬੋਲ ਤਾਂ ਭਾਰੀਏ ਤੇ ਚੰਗੇ ਆ ਜੇ ਇਹਨਾਂ ਨੂੰ ਜਵਾਬ ਦੇ ਦਈਏ ਤੇ ਬਹੁਤ ਮਾਣਿਆ ਆ SSP DIG ਤੱਕ ਜਾ ਕੇ ਸਾਡੀਆਂ ਹਿਸਟਰੀਆਂ ਨੂੰ ਹੁੰਦੇ ਆ ਚਲੋ ਪ੍ਰਸ਼ਾਸਨ ਤੇ ਸਾਨੂੰ ਉਮੀਦ ਆ ਉਹ ਸਾਡਾ ਸਾਰਾ ਰਿਕਾਰਡ ਦੇਖ ਕੇ ਤੇ ਬੱਸੀ ਆ ਨਹੀਂ ਆ ਇਹਨਾਂ ਦੇ ਵਸ ਜਾਵੇ ਥੋੜੀਆ ਤੱਕ ਵੀ ਸਾਨੂੰ ਮਰਵਾ ਦਿੰਆਂ ਇਹਨਾਂ ਦੇ ਵਸ ਜਾਵੇ ਉਹ ਰਹਿਣਾ ਦੇਣ ਰਾਜਨੀਤੀ ਪਿੰਡ ਚ ਮੈਂਬਰੀ ਤੋਂ ਸ਼ੁਰੂ ਕਰਕੇ ਮੱਲੇ ਦੀ ਪ੍ਰਧਾਨਗੀ ਤੋਂ ਸ਼ੁਰੂ ਕਰਕੇ ਅਸੀਂ ਇੱਕ ਅਜਿਹੀ ਲਹਿਰ ਚਾਹੁੰਦੇ ਹਾਂ ਜਿਹਨੂੰ ਸੰਗਤ ਚੁਣੇ ਜਿਹਨੂੰ ਸੰਗਤ ਬੋਲਦਾਰ ਪਾਵੇ ਉਹ ਬੰਦੇ ਅੱਗੇ ਹੋਣ ਜਿਹਦੇ ਨਾਲ ਕੋਈ ਬਦੀਕੀ ਹੋਊਗੀ ਇਹ ਗਰੁੱਪ ਮੋਢਾ ਮੋਢਾ ਲਾਡਵਾ ਸਾਥ ਦਊਗਾ ਜੇ ਕੋਈ ਭੈਣ ਭਰਾ ਦਾ ਵੀ ਕੰਮ ਧੰਗਾ ਕੋਈ ਵੀ ਪ੍ਰਸ਼ਾਸਨ ਕੋਈ ਗੱਲ ਨਹੀਂ ਸੋੰਦਾ ਇਹ ਸਾਰੇ ਵੀਰ ਇਕੱਠੇ ਹੋ ਕੇ ਇੱਕ ਬਸਤਰ ਸ਼ਹਿਰ ਵਾਸੀਆਂ ਦਾ ਪਿੰਡ ਵਾਲਿਆਂ ਦੀ ਤਨ ਤਨ ਹਰਕਤ ਇਹਥੇ ਸੁਨੇਹਾ ਦਫ਼ਤਰ ਖੁੱਲਿਆ ਦੂਸਰਾ ਦਫ਼ਤਰ ਦੋ ਕੁ ਮਹੀਨਿਆਂ ਦਾ ਕੰਮ ਸ਼ਾਇਦ ਚਭਾਵਾ ਚੈਵੀ ਚੱਲ ਰਹੀ ਆ ਜਿਸ ਵੀ ਕੇ ਸੱਜਣ ਦੀ ਨੀਂਦ ਨਾ ਕੋਈ ਪ੍ਰਸ਼ਾਸਨ ਵਾਲਾ ਵੀ ਉਹਦੀ ਗੱਲ ਨਹੀਂ ਸੁਣਦਾ ਇਹ ਗਰੁੱਪ ਉਹਦੀ ਤਨੂੰ ਮੰਗੋ ਧਰੋ ਉਹਦੇ ਨਾਲ ਸਾਥ ਦਊਗਾ ਚਾਹੇ ਉਹ ਕਿਸੇ ਵੀ ਪਾਰਟੀ ਦਾ ਕਿਸੇ ਵੀ ਜਵਾਦ ਦਾ ਕਿਸੇ ਵੀ ਧੜੇ ਦਾ ਪਾਰਟੀ ਪਾਰੀ ਤੋਂ ਉੱਤਰੋਚ ਕੇ ਨਾਵੀਂ ਪਹਿੰਗਾਂ ਲੀਡਰਾਂ ਨੂੰ ਵੀ ਮੋਟਾ ਪੰਜਾਂ ਹੀ ਨੇ ਇਹ ਆਪਣੇ ਨਾਲ ਆ ਇਹ ਮੋਟਾ ਪਾਊਗਾ ਉਹ ਸ਼ੌਕ ਨਾਲ ਇਹ ਰਾਜਨੀਤੀ ਦਾ ਇਹ ਨਾਮ ਦਿੱਤਾ ਉਹ ਆਜ਼ਾਦ ਹੋ ਗਿਆ ਨਾ ਸਾਡੇ ਨੂੰ ਪਹਿਨੇ ਐਮਐਲਏ ਚੁਲੋਣਾ ਆ ਜਿੰਨੇ ਵੀ ਰਹੀ ਤੇ ਬੈਠੇ ਆ ਇਹ ਕੋਈ ਤਕਰੀਬਾ ਨੇ ਗਿਣਤੀ ਦੱਸ ਰਹੇ ਸੀ ਕਿ 50 ਸਰਪੰਚ ਸਾਹਿਬ ਨੇ ਇੱਥੇ ਤੇ 10 ਕੌਂਸਲਰ ਤੇ ਬਾਕੀ ਕੁਝ ਚੇਅਰਮੈਨ ਬਾਕੀ ਕੂਕੀਆਂ ਸਖਸ਼ਤਾ ਪਹੁੰਚ ਗਏ ਆ ਅਜੇ ਇਲੈਕਸ਼ਨ ਨੂੰ 1.5 ਸਾਲ ਪਿਆ ਆ ਜਦੋਂ 6 ਮਹੀਨੇ ਰਹਿ ਜਾਣਗੇ ਇੰਨੀ ਸਾਰੀ ਸੰਗਤ ਨੂੰ ਗੁਰੂ ਮਹਾਰਾਜ ਦਾ ਔੜ ਆਸਰਾ ਲੈ ਕੇ ਆਪਾਂ ਇਕੱਠੇ ਹੋਵਾਂਗੇ ਜਿਸ ਜਵਾਬ ਨਾਲ ਤੁਰਨਾ ਹੋਇਆ ਕਿ ਆਮੋ ਜਿਹੜੀ ਵੀ ਜਮਾਨਤ ਚੰਗੀ ਲੱਗੂਗੀ ਸੋ ਜਮਾਤ ਦੇ ਨਾਲ ਸਾਰੇ ਭੈਣ ਭਰਾ ਇਕੱਠੇ ਹੋ ਕੇ ਆਪਾਂ ਚੱਲਾਂਗੇ ਤੇ ਫੈਸਲਾ ਲਵਾਂਗੇ ਨਾ ਵੀ ਕੋਈ ਫੈਸਲਾ ਇੱਕ ਤਰਫਾ ਹੋਊਗਾ ਤੇ ਨਾ ਇਸ ਗਰੁੱਪ ਵਿੱਚ ਕੋਈ ਚੇਅਰਮੈਨ ਨਹੀਂ ਨਾ ਇਸ ਗਰੁੱਪ ਵਿੱਚ ਕਿਸੇ ਅੰਗਲੇ ਨਹੀਂ ਸ਼ਾਇਦ ਕੋ 10 ਬੰਦੇ ਮੇਰੇ ਨਾਲ ਗਰੁੱਪ ਕਰਦੇ ਹੋਣ ਸ਼ਾਇਦ ਪੰਨੋਸਤਾ ਨਾਲ ਮੈਂ ਬਹਿਣ ਲੱਗਾ ਹੋਵਾਂ ਪਰ ਆਪਾਂ ਇੱਕ ਦੂਜੇ ਨਾਲ ਉਹ ਵਰੋਧ ਛੱਡ ਕੇ ਉਹ ਪਰੰਪਰਾ ਜਾਲੂ ਕਰੀਏ ਜਿੰਨਾ ਘਰਾਂ ਨੂੰ ਜ਼ੁਲਮ ਹੁੰਦਾ ਜਦੋਂ ਉਹ ਮਾਵਾ ਰੋਣੀਆਂ ਜਿਨ੍ਹਾਂ ਦੇ ਪਰਚੇ ਹੁੰਦੇ ਆ ਜਿਨ੍ਹਾਂ ਨੂੰ ਭਰਾਇਆ ਜਾਂਦਾ ਜਿਨ੍ਹਾਂ ਨੂੰ ਧਮਕਾਇਆ ਜਾਂਦਾ ਚਾਹੇ ਆਪਣੇ ਕੋਈ ਹੋਊਗਾ ਜੋ ਉਹਦਾ ਫੜ ਕੇ ਹੱਥ ਬੰਨ੍ਹਾ ਜੋੜ ਕੇ ਉਸ ਗੁੰਗਰ ਦਾ ਟੱਕਰਾ ਦਿੱਤਾ ਗਿਆ ਜਿਹੜੇ ਪਿਛਲੇ ਸਮੇਂ ਦੇ ਦੌਰਾਨ ਆਪਣੇ ਕੁਝ ਸਾਥੀਆਂ ਨੂੰ ਘਰੋਂ ਭੱਡਾ ਕੀਤਾ ਤੇ ਉਪਾਧੀਆਂ ਦਿੱਤੀਆਂ ਕਿਸੇ ਨੇ ਨਹੀਂ ਕਿਹਾ ਕਿਸੇ ਦਾ ਜਨਮ ਕਿੱਥੋਂ ਆਇਆ ਉਹਦੇ ਮਾਪਿਆਂ ਨੇ ਕਿੱਦਾਂ ਨੱਕ ਮੋੜੇ ਲਗੜ ਕੇ ਬਾਪੂ ਦਾ ਸਾਹ ਤੋਂ ਘਾਤ ਮਾਦੂ ਲਈ ਆਪਣੇ ਬੱਚੇ ਦੀ ਲਾਲ ਲਈ ਆ ਤੇ ਜੇ ਉਹਨਾਂ ਨੇ ਉਹਨਾਂ ਚੋਂ ਕਿਸੇ ਨੇ ਪਿੰਡ ਦਾ ਸਰਪੰਚ ਬਣਦਾ ਸੁਪਨਾ ਲੈ ਲਿਆ ਜਾਂ ਸਾਡਾ ਬੂਰ ਲਾਦਾ ਨਹੀਂ ਸਰਪੰਚੀ ਲੈਣ ਚ ਆਇਆ ਰਾਜਨੀਤੀ ਚ ਨਹੀਂ ਆਇਆ ਸਾਨੂੰ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਉਹਦੇ ਸੇਵਾ ਕਰਨ ਦਾ ਮੌਕਾ ਮਿਲ ਗਿਆ ਜਿਹੜੇ ਪਿਛਲੇ ਪੁਰਾਣੇ ਸਮੇਂ ਤੋਂ ਇੱਕ ਮੋਹਰਬਾਦੀ ਦੀ ਗੱਦੀ ਫੜ ਕੇ ਬੈਠੇ ਆ ਤੇ ਲੀਡਰਾਂ ਦੀ ਇੱਕ ਜੰਗਲ ਬਣਾਈ ਹੋਈ ਹੈ ਵਿੱਚ ਆਮ ਬੰਦਾ ਵੜੀ ਨਹੀਂ ਸਕਦਾ ਉਹਨਾਂ ਅਹੀ ਇਹਨੇ ਤਾਂ ਮਾਰੇ ਲੱਗਦੇ ਆ ਕਿ ਇਹ ਪੈਦਾ ਹੀ ਨਾ ਹੋਣ ਪਹਿਲਾਂ ਦਾ ਸਾਹਿਬ ਤੇ ਸਾਡੇ ਉਹਨਾਂ ਦੇ ਗੋਡੇ ਘੁੜ ਗਏ ਉਹਨਾਂ ਦੇ ਭਾਂਡੇ ਚੁੱਕਦੇ ਹੀ ਲੰਘੀ ਆ ਤੇ ਜੇ ਕਿਸੇ ਨੇ ਦੋ ਚਾਰ ਵੀਰਾਂ ਨੇ ਟੱਕਰਾਂ ਕਰਨ ਲਈ ਜੋ ਉਸ ਕੀਤੀ ਆ ਕਿਸੇ ਦੀ ਮਾਰਾਉਣ ਗਾਣੇ ਬਣਾਤਾ ਕਿਸੇ ਦੇ ਭਰਾ ਨੂੰ ਗਾਣੇ ਬਣਾਤਾ ਕਿਸੇ ਦੀ ਭੈਣ ਨੂੰ ਗਾਣੇ ਬਣਾਤਾ ਸਾਡੇ ਪਰਿਵਾਰਾਂ ਕੋਲ ਜਾ ਕੇ ਇਨੀ ਧਮਕੀਆਂ ਦਿੱਤੀਆਂ ਕਿ ਸਾਡਾ ਦਿਲ ਕਰਦਾ ਸੀ ਵੀ ਕੁਝ ਖਾ ਕੇ ਮਰ ਜੀਏ ਔਰ ਸੱਚੇ ਪਾਤਸ਼ਾਹ ਨੇ ਰਹਿਮਤ ਕੀਤੀ ਆ ਤਾਂ ਉਹਨੇ ਵੀ ਉਹਨੂੰ ਭਰਾ ਦਾ ਸਾਥ ਦਿੱਤਾ ਜਿਹੜੇ ਨਾਲ ਵੀ ਪਰਿਵਾਰ ਚੰਗੀ ਜਦੋਂ ਜਹਿਰ ਕਰਦੇ ਉਹਨਾਂ ਹੌਸਲਾ ਦਿੱਤਾ ਇਹ ਜੁਲਮ ਕਰਨ ਵਾਲੇ ਆ ਇਹ ਅਜਬੋਰੀ ਜੋ ਮੁਗਲ ਕਾਹਦੇ ਆਪਣੇ ਨਾਲ ਲਏ ਆ ਤੇ ਆਪਣੇ ਸਿਨਾਂ ਨੇ ਜੰਗਲਾਂ ਚ ਜਾ ਕੇ ਦਿਨ ਕੱਟਿਆ ਹੁਣ ਤੇ ਅਦਾਲਤਾਂ ਲੋਕਪੱਤਰ ਵੱਡੀਆਂ ਸਾਧਨ ਨੇ ਜਿਨ੍ਹਾਂ ਨੂੰ ਆਪਾਂ ਆਵਾਜ਼ ਤੱਕ ਦੇ ਭਾਇਆ ਜੇ ਉਹ ਆਪਣੀ ਗੱਲ ਨਹੀਂ ਸੁਣਦੇ ਆਪਾਂ ਪਿਛਲੇ ਸਮੇਂ ਦੌਰਾਨ ਜ ਮਰਦੇ ਆ ਮੈਂ ਕਿਸੇ ਨੂੰ ਮਾਰਨਾ ਨਹੀਂ ਚਾਹੁੰਦਾ ਤੇ ਨਾ ਹੀ ਕਰਕੇ ਸੱਜਣ ਨੂੰ ਕਹੂੰਗਾ ਕਿ ਉਹਨੇ ਕੋਲ ਆਪਾਂ ਕੋਈ ਗੱਲ ਕਰਨੀ ਆ ਆਪਾਂ ਤੇ ਅਗਲੀ ਗੱਲ ਕਰਨੀ ਆ ਵੀ ਆਪਣੀ ਟੀਮ ਨੂੰ ਕੀ ਕੀ ਕਰਨਾ ਚਾਹੀਦਾ ਜੋ ਕਰਨਾ ਚਾਹੀਦਾ ਉਹਦੇ ਸੁਝਾਅ ਜੋ ਕੌਲਸੀ ਕਰਨੀ ਚਾਹੀਦੀ ਆ ਉਹਦੇ ਵਿਚਾਰ ਤੇ ਮੇਰੇ ਵੀਰੋ ਦੱਗੋ ਨਾ ਆਪਣੇ ਘਰ ਵਿੱਚ ਇਸ ਪਿਆਰ ਦੀ ਮਿੱਟੀ 'ਚ ਉਹ ਫੁੱਲਿਆ ਜਿਹੜੀ ਕਿਸੇ ਜੁਲਮ ਦੇ ਅਗੇ ਝੁਕੀ ਨਹੀਂ ਸ਼ੌਕ ਸਰਪੰਚ ਬਣਦਾ ਨਹੀਂ ਸ਼ਾਇਦ ਲੈ ਕੇ ਗੁਰੂ ਸਾਹਿਬ ਵੀ ਹਾਜ਼ਰੀ ਬੈਠਾ ਕਹਿ ਰਿਹਾ ਪਰ ਐਸੇ ਜੇ ਸਰਪੰਚ ਬਣ ਨਹੀਂ ਤਾਂ ਪੰਚ ਨਹੀਂ ਕੋਈ ਵੀ ਅੰਦਰ ਚਾਲ ਨਹੀਂ ਰਹੀ ਕਾਰ ਨਹੀਂ ਆਂ ਦਾਅ ਲਗਣਾ ਸ਼ੁਰੂ ਹੋ ਗਿਆ ਕਿ ਪਤਾ ਨਹੀਂ ਕਿਹੜੇ ਵੇਲੇ ਕਿਹੜੀ ਸਰਕਾਰ ਹੋਣੀ ਆ ਤੇ ਪਰਚਾ ਕਰਾ ਦੇਣਾ ਇਹ ਲੋਕੀ ਹੁਣ ਆਇਆ ਇਹਦੇ ਨਾਲ 10 ਬੰਦੇ ਕਿਉਂ ਆ ਇਹ ਸੱਚੀ ਗੱਲ ਕਹੀਦਾ ਤੁਮਾ ਤੇ ਕੋਈ ਨਾ ਕੋਈ ਇਹਦਾ ਚੰਦ ਚਾਰਨਾ ਵੀ ਪੰਚੀ ਸਰਪੰਚੀ ਚੇਰ ਲੀ ਨੀ ਇਥੋਂ ਲੱਗਦੀ ਵੱਡੀ ਇਲੈਕਸ਼ਨ ਨੇ ਕੋਈ ਕੋਈ ਕਵੇ ਪਿੰਲਾ ਫਰੀਸ਼ਦ ਦੀ ਵੀ ਵੱਡੀਆਂ ਇਲੈਕਸ਼ਨ ਨੇ ਕੋਈ ਵੀ ਇਲੈਕਸ਼ਨ ਨਾ ਨੂੰ ਗੁਰੂ ਮਹਾਰਾਜ ਬੈਠਾ ਵੀ ਮੈਂ ਇਹਨੂੰ ਕਹੂੰਗਾ ਵੀ ਮੈਂ ਇਲੈਕਸ਼ਨ ਲੜੂੰਗਾ ਵਕਤ ਤੇ ਤਗਦੀਰ ਨਾਲ ਛੋਈ ਕੋ ਪਾਵੇ ਹੱਥੀ ਜੋੜ ਲਾਂਗੇ ਵੀ ਭਈ ਲੜਾਈ ਲੜੋਗੇ ਜਿਹਨਾਂ ਵੀ ਹਲਕੇ ਤੇ ਜੁਰਮ ਹੋ ਗਾ ਉਹ ਪਿੰਡ ਜਾਵਾਂਗੇ ਅੱਗੇ ਵੀ ਕਿਸੇ ਪਿੰਡ ਪ੍ਰੋਗਰਾਮ ਹੋਇਆ ਤੇ ਮੈਂ ਸਟੇਜ ਤੋਂ ਐਨੀ ਗੱਲ ਹੀ ਕਹਿ ਬਿਠਾ ਤੇ ਇਸ ਪਿੰਡ ਵਾਲਿਆਂ ਨੇ ਸਾਡੇ ਤੋਂ 100 ਤੋਂ 2 ਦਾ ਪਰਚਾ ਹੁੰਦਾ ਸੀ ਤੇ ਇਸ ਨਗਰ ਨੇ ਸਾਡੇ ਦੀ ਮਤ ਦਿੱਤੀ ਪੰਜ ਸੱਤ ਪਰਿਵਾਰ ਸਾਡੇ ਹਾਸ ਚਲੇ ਸੀ ਤੇ ਮੇਰੇ ਖਿਆਲ 'ਚ ਵੀ ਮੇਰੇ ਨਾਲ ਪੰਜ ਸੱਤ ਦਰਸ਼ਕਾਂ ਚਲੇ ਗੀਆਂ ਕਦੇ ਕਿਸੇ ਦਫਤਰ ਹੱਥ ਜੋੜਨੇ ਪੈਂਦੇ ਨੇ ਕਦੇ ਕਿਸੇ ਦਫਤਰ ਤੇ ਮੇਰੇ ਮਨ ਤਾਂ ਹੋਰ ਵੀ 2 4 7 ਚ ਬੈਠੇ ਰਹੇ ਉਹਨਾਂ ਨੇ ਹਜ਼ਰੀ ਲਈ ਹੁੰਦੀ ਆ ਪਰ ਜੇ ਉਹ ਦਰਵਾਜ਼ਾ ਮੇਰੇ ਚੱਲੇ ਖਲਾਫ ਹੁੰਦੀ ਤੇ ਸ਼ਾਇਦ ਮੈਂ ਵੀ ਇਹ ਮੇਰੇ ਕਦੇ ਖਤਾਬ ਅਜੰਟ ਕੋਲ ਬੈਠਾ ਹੁੰਦਾ ਪਰ ਮੇਰੇ ਨਾਲ ਜਿਹੜੇ 5 7 ਤਾਲ ਵੀ ਚੱਲ ਗਏ ਉਹਨਾਂ ਦੇ ਜਾਣ ਨਾਲ ਅਸਰਾਂ ਦੇ ਵਿੱਚ ਜਿਹਨੂੰ ਅਸੀਂ ਕਹਾਵੇ ਜਾ ਕੇ ਬਖਸ਼ ਕੀਤੀ ਆਪਣੇ ਪੱਖ ਦੱਸੇ ਤੇ ਆਪਣੀ ਨੀਅਤ ਦੱਸੀ ਆਪਣੇ ਇਰਾਦਾ ਦੱਸਿਆ ਵੀ ਸਾਡਾ ਇਰਾਦਾ ਨਹੀਂ ਆ ਸਾਡਾ ਇਰਾਦਾ ਕੋਈ ਕਿਸੇ ਨੂੰ ਲੀਡਰ ਬਣਾਉਣੀ ਲੀਡਰ ਬਣਾਣਾ ਨਹੀਂ ਲੋਕ ਸੇਵਾ ਕਰਨ ਦਾ ਸ਼ੌਂਕ ਆ ਇਹ ਗਲਤੀ ਕੀਤੀ ਆ ਤੇ ਇਹ ਗਲਤੀ ਅਸੀਂ ਕਰਾਂ ਚਾਹੇ ਸਾਨੂੰ ਡਰੇ ਤੇ ਮੇਰੇ ਕਹਿੰਦੇ ਦਸਾਂ ਵੀਰ ਉਹਦੇ ਆਸਰੇ ਨਾਲ ਮੈਂ ਵੀ ਝੁਕ ਕੀਤਾ ਹੀ ਬਾਹਰ ਆ ਗਿਆ ਉੱਥੋਂ ਤੇ ਅੱਜ ਦੇ ਵਿਸ਼ਾਲ ਠਾਠਾ ਮਾਰਦੇ ਕੱਟ 'ਚ ਕੋਈ 1500 ਸ਼ਰੀਰ ਮੈਨੂੰ ਦਿਸਦਾ ਤੇ ਜਿਨ੍ਹਾਂ ਦੇ ਬੰਲ ਜਾਦਾ ਨਹੀਂ ਦੇ 10 50 55 ਤੋਂ ਬੱਲੇ ਪਿੱਛੇ ਹੋਣੇ 100 100 ਇਹ ਗੁਣਾ ਕਰ ਲਈ ਤੇ ਇਹਦਾਂ ਨੂੰ ਕੀਤੀ ਜਾਣੀ ਆ ਮੇਰੇ ਵੀਰੋ ਕਿਸੇ ਨੂੰ ਕਰਨ ਦੀ ਲੋੜ ਨਹੀਂ ਆਪਣੇ ਗਰੁੱਪ ਵਿੱਚ ਕਿਸੇ ਨੇ ਵੀ ਕਿਸੇ ਕਾਨੂੰਨ ਨੂੰ ਹੱਥ ਨਹੀਂ ਲੈਣਾ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਤੇ ਪ੍ਰਸ਼ਾਸਨ ਤੋਂ ਜੇ ਕੋਈ ਗਰੀਬ ਵਰ ਗਿਆ ਪਿੰਡਾਂ ਦੇ ਵਿੱਚ ਚਾਹੇ ਉਹਨੂੰ ਮਰੇਗਾ ਦਾ ਕੰਮ ਆ ਚਾਹੇ ਉਹਨੂੰ ਆਟੇਦਾਲ ਦੀ ਮੁਸ਼ਕਲ ਆ ਚਾਹੇ ਉਹਨੂੰ ਪੋਟਿਆਂ ਦੀ ਮੁਸ਼ਕਲ ਆ ਜੋ ਵੀ ਰਾਏ ਮਿੱਤੀ ਦੇ ਵਿੱਚ ਲੋਕਾਂ ਨੇ ਚਾਹੇ ਜੀਵਨ ਦਾ ਉਹਨੂੰ ਬਿਜਲੀ ਦੇ ਮਸਲੇ ਆ ਪਰਿਵਾਰ ਖਾਨੇ ਦਾ ਬਿਜਲੀ ਘਰ ਚੂਹ ਮਸਲੇ ਆ ਇਹ ਤਿੰਨੋਂ ਵੱਲੀ ਸਾਰੇ ਭਾਈ ਤਕਰੀਬਨ ਆਪਣੇ ਇੱਕ ਦੋ ਪਿੰਡ ਨੂੰ ਛੱਡ ਕੇ 150 ਪਿੰਡਾਂ ਦੇ ਵਿੱਚ ਜੋ ਸੰਗਠਨ ਤੇ ਹਾਰ ਹੋਈ ਆ ਇਹ ਟੀਮ ਇਹਤ ਕਰੂਗੀ ਜੇ ਕੋਈ ਸਾਡਾ ਆਜ਼ਾਦ ਗਰੁੱਪ ਦਾ ਵਰਕਰ ਜਾਂ ਕੋਈ ਮੈਂਬਰ ਜਾਂ ਮੋਤਵਾਰ ਕਿਸੇ ਨੂੰ ਸੰਗਠਨ ਤੋਂ ਤਾਲਮ ਕਰਦਾ ਤਾਂ ਇੱਥੇ ਦਫ਼ਤਰਾਂ ਦੇ ਦੱਸ ਸਕਦਾ ਆਪਣੀ ਸੇਵਾ ਕਰਨ ਦਾ ਰਾਜਨੀਤੀ 'ਚ ਸ਼ੌਂਕ ਆ ਜਿੰਨੇ ਵੀ ਆਜ਼ਾਦ ਗਰੁੱਪ ਦੇ ਵਿੱਚ ਪ੍ਰਵਾਹ ਨਹੀਂ ਜੁੜੇ ਆ ਗਲਤੀ ਸਿਰ ਇੰਨੀ ਆ ਸਾਡੇ ਮਿਲਿਆ ਨੇ ਗਾਂਧੀ ਪਰਵਾਰਾਂ ਨੂੰ ਸਾਕ ਦਿੱਤੀ ਦੀ ਤੇ ਸ਼ਾਇਰ ਸਾਨੂੰ ਚੁੱਕ ਕਰਕੇ ਦਾਵੇ ਨਾਲ ਟੱਲੇ ਜੋ ਮੰਗਣਗੇ ਬਾਪੂ ਸਾਡੇ ਪਹਿਲਾਂ ਵੀ ਦੱਸ ਚੱਕਾ ਹਾਂ ਭਰੇ ਮਾਨਸੀ ਨੂੰ ਮੈਂ ਬਾਪੂ ਨੂੰ ਮਾਰਾ ਲਵਾਂਗੇ ਚੰਗਾ ਕਹਾ ਮੈਨੂੰ ਸਮਝ ਨਹੀਂ ਲੱਗਦੀ ਕਿ ਬਾਪੂ ਬਹਿਰ ਕਰ ਲੈਂਦਾ ਜਾਂ ਬਾਪੂ ਮੋਤਬਾਈ ਕਰ ਲੈਂਦਾ ਅੱਜ ਸੰਗ ਨਾਲ ਦਿਨ ਨਹੀਂ ਦੇਖਣੇ ਪੈਣਗੇ ਜਿਹਦੇ ਸੰਗ ਦੇਖਣੇ ਪੈਂਦੇ ਤੇ ਹੁਣ ਤੇ ਉਹ ਬਾਪੂ ਦੇ ਚਲੇ ਗਏ ਆ ਤੇ ਵੱਡਾ ਬਾਪੂ ਉਹ ਬੈਠਾ ਇਹਦੇ ਵਾਰੀ ਗੱਲ ਕਰਦਾ ਰਿਹਾ ਜੇ ਤੁਹਾਡੇ ਰਲਿਆ ਤੇ ਲੋੜ ਪਾ ਤਗੜਿਆਂ ਨੂੰਗੇ ਸਾਰੇ ਜਣੇ ਉਹਦਾ ਮਰੂ ਆਪੋ ਆਪਣੇ ਪਿੰਡਾਂ ਨੂੰ ਸਮਝ ਗਏ ਤੇ ਇੱਕ ਲੈਣ ਬਣਾਈਏ ਕਿੱਥੇ ਆਪਾਂ ਨੂੰ ਵੀਰਾਂ ਦੇ ਪਿੱਛੇ ਆਪਾਂ ਜਾ ਰਹੇ ਹਾਂ ਤੇ ਲੋਹਾ ਇਹ ਬਣ ਜਾਣਾ ਵੀ ਲਿੱਡੂ ਆਪਣੇ ਬੁਲਾਵੇ ਤੇ ਲਿੱਡੂ ਆਪਣੇ ਨਾਲ ਕੇ ਵਹਿਣਾ ਕਰੀ ਆਪਾਂ ਕੋਈ ਮੰਨ ਲਓ ਪਹਿਲਾਂ ਵੀ ਕਿਹਾ ਜਿੱਦਾਂ ਮੈਂ ਆਪਣੇ ਜੋ ਕਿਸੇ ਨੇ ਵੀ ਜਿਹੜੇ ਵੀ ਪੱਛੀ ਜਾਣੇ ਆ ਕਿਸੇ ਨੇ ਵੀ ਇਹ ਨਹੀਂ ਕਿਹਾ ਮੈਂ ਗੁਰੂ ਦੀ ਹਾਜ਼ਰੀ ਨਹੀਂ ਨਾ ਮਨਾਲਿਆ ਤੇ ਚੈਤਨਾ ਦੀ ਰਿਸਤ ਲੱਭੀ ਆ ਕਿਸੇ ਨੇ ਕਦੇ ਤੜੀ ਪੇਛ ਨਹੀਂ ਕੀਤੀ ਵੀ ਮੈਂ ਹਲਕੇ ਦਾ ਐਨਐਲਪਾ ਨਾ ਜੋ ਉਹਨਾਂ ਦੇ ਵਿਧਾਨ ਸਭਾ ਜੁੜੇ ਪੌੜੀਆਂ ਚੜ੍ਹਨੀ ਚਾਹੁੰਦਾ ਇੱਕੋ ਹੀ ਗੱਲ ਕਿ ਇਹਦੇ ਸਾਨੂੰ ਮਾਨ ਸਨਮਾਨ ਮਿਲ ਜੇ ਸਰਪੰਚੀ ਵੀ ਛੱਡ ਦਿਆਂਗੇ ਸਰਪੰਚ ਵੀ ਇਹਦੇ ਪਿੰਡ ਦਾ ਪਰੋਹ ਬੰਦਾ ਉਹਨੂੰ ਬਣਾ ਲਿਆਗੇ ਜਿਹਨੂੰ ਸ਼ੌਂਕ ਹੈ ਲੋਕਾਂ ਦੀ ਸੇਵਾ ਕਰਨ ਦਾ ਇਸ ਕਰਕੇ ਉਹਨਾਂ ਲੀਡਰ ਨੂੰ ਹੱਥ ਜੋੜ ਕੇ ਜਿਹੜੇ ਲੋਕਾਂਾਂ ਤੋਂ ਬਾਹਰ ਆਪਣੇ ਬੂਹੇ ਪਾਟਾ ਕਰ ਲੈਂਦੇ ਆ ਤੇ ਮੁਲਕਿਆਪਾ ਦੀ ਇਹ ਸਾਡਾ ਫੋਨ ਹੀ ਚੁੱਕਦੇ ਆਪਾਂ ਵੀਰਾਂ ਦਾ ਡੱਡੇ ਮੜਨ ਤੋਂ ਪੈਂਦੇ ਆ ਤੇ ਉਹਨੂੰ ਲੀਡਰ ਬਣਾਈਏ ਜਿਹੜਾ ਚੋਣ ਹੀ ਬਿਲਕੁਲ ਨਹੀਂ ਹਾਜ਼ਰ ਹੋਵੇ ਇਲੈਕਸ਼ਨ ਤੋਂ ਪਹਿਲਾਂ ਬੋਲੀ ਜਿਹੜੀ ਇੰਡੀਆ ਉਹ ਇਲੈਕਸ਼ਨ ਤੋਂ 5 ਸਾਰ ਤੱਕ ਵੀ ਹੋ ਰਹੇ ਤੇ ਕਿਹੇ ਵੀ ਵੀ ਨੂੰ ਕਹਾਣਾ ਨਹੀਂ ਛੜਨਾ ਪਵੇ ਤੇ ਕਿਸੇ ਦੇ 307 ਦਾ ਕਿ 302 ਦਾ ਨਫਰਮਾਨ ਕਰ ਜਣਾਵੇ ਕੋਈ ਮਾਂ ਆਪਣੇ ਪੁੱਤ ਤੋਂ ਜਦੋਂ ਕਿਸੇ ਨਾਲ ਜ਼ੁਲਮ ਨਾਣਾ ਉਸ ਕੇ ਨੂੰ ਚੁੱਕੇ ਖੜ ਗਿਆ ਕੋਈ ਗੁਨਾਹ ਕੀਤਾ ਹੋਵੇ ਸ਼ਾਇਦ ਮੜਾ ਕਹੂ ਕਿ ਇਹ ਮੈਂ ਕਿਥੋਂ ਮੜਾ ਜਾਂ ਲਿਆ ਤੇ ਜਿੰਨੇ ਕੀਤਾ ਦੀ ਰੱਖਣਾ ਹੋਵੇ ਤੇ ਢਾਈ ਨਿਕਲਦੀਆਂ ਤੇ ਜਦੋਂ ਉਸ ਮਾਂ ਨੂੰ ਇਹ ਗੱਲ ਦਾ ਪਤਾ ਲੱਗਦਾ ਕਿ ਮੇਰੇ ਪੁੱਤ ਦੇ ਗੋਲੀ ਲੱਗ ਗਈ ਤੇ ਜਿਹਦੇ ਗੋਲੀ ਵੱਜ ਗਈ ਆ ਉਹਨਾਂ ਦੇ ਸਾਰੇ ਹੀ ਲੋਕ ਯਾਰ ਆਉਂਦੇ ਆ ਇਹ ਹੋਵੇ ਕਿ ਗੁਰੂਆਂ ਪੀਰਾਂ ਉਲਟਾ ਉਹਨਾਂ ਬਰਬਾਸ਼ੀਆਂ ਪਾਦੀਆਂ ਮਿਲ ਜਾਂਦੀਆਂ ਉਹਨਾਂ ਦੀ ਕੋਈ ਹਿਸਟਰੀ ਨਹੀਂ ਦੇਦਾ ਵੀ ਇਹਨਾਂ ਨਾਲ ਕੀ ਕੋਈ ਕੁੱਤਾ ਆਈ ਨਹੀਂ ਭੈਣਾ ਇਹਦੀਆਂ ਮਾਵਾਂ ਨਾਲ ਜਿਹੜੇ سرپنچہ نے بھی بھی سال سیوا کی ہے ایک رہا ہی کل لمحی ہو گیا میں چند لفظہ جی میں بیٹھ دینا کوئی جنی چون ہو گی الیکشن لڑ چلے گئے تو تھے ایک موت بارسی ساڑھے گار لیڈو سربان میں بیٹھے انہیں ڈیفیریشن دیتی موت باری دی اندھا تھا موت جو ملتا کیا کچھو دو چار بندیاں نے ڈالے کی تھی جی لوگ سیوہ ہے وہ فرے جانے سیوا کری دی دیا ਇਹ ਕੋਈ ਮੁਤਲਬ ਨਾ ਕਰ ਰਿਹਾ ਹਾਂ ਕਿ ਉਹਦਾ ਕੋਈ ਨਿਆਂ ਨਵਾ ਦੇਗਾ ਤੇ ਮੈਨੂੰ ਖੁਸ਼ੀ ਮਿਲਦੀ ਆ ਆਪਣੀ ਬਾਣੀ ਚ ਹੀ ਕਿਹੜਿਆ ਅਜੇ ਕੋਈ ਜ਼ੁਲਮ ਕਿਹਨਾ ਵੇਲਾ ਸਾਫ ਨਹੀਂਗਾ ਤੇ ਅਜੀਬ ਜੀ ਸੇਵਾ ਕਰਨ ਦਾ ਮੌਕਾ ਮਿਲ ਜੰਗਾ ਤੁਸੀਂ ਕਿਸੇ ਵੀ ਕਿਸੇ ਵੀ ਬਾਰੇ ਨਾ ਦੋ ਜੋ ਮੈਂ ਕਹਿਣਾ ਨਹੀਂ ਚਾਹੁੰਦਾ ਭਾਵੇਂ ਆਪਾਂ ਨੂੰ ਗਰੰਟੀ ਸਾਹਿਬ ਹੀ ਲੈਣੀਏ ਉਹ ਵੀ ਇਹੇ ਗੁਰੂ ਦੀ ਸੇਵਾ ਕਰਨ ਜਾਣ ਨੂੰ ਸ਼ਰਤ ਕੋਈ ਮਾਨ ਸਨਮਾਨ ਚਾਹੇ ਨਾਮ ਨੰਨ ਕੋਈ ਵਪਾਰੀ ਕੋਈ ਦੁਕਾਨਦਾਰ ਸਾਰਿਆਂ ਨੂੰ ਇੱਕ ਪੂਜਾ ਜਾਂ ਇੱਕ ਮਾਨਸਨਮਾਨ ਦੇ ਦਿੰਦਾ ਤੇ ਮੇਰੇ ਕਾ ਜਿਹੜੇ ਲੋਥਵਾਰਿਆ ਜਿਹੜੇ ਦੁਜਗਾਰੀਓ ਕਈ ਗੱਲ ਐ ਤੂੰ ਗਾਣ ਤੇ ਬਦਨਾਮੀ ਕਰਦੀ ਐ ਤੇ ਤੁਸੀਂ ਇਹਦੇ ਕੰਮ ਕਰਦੇ ਹੋ ਜੀ ਤਾਂ ਲੰਡੀ ਸਾਹੂ ਦਾ ਇਲੈਕਸ਼ਨ ਸੀ ਉੱਥੇ ਗਏ ਸੀ ਇੱਕ ਤੁਹਾਡੀਆਂ ਘਰ ਦੀਆਂ ਇਕੱਲੀਆਂ ਹੋਈਆਂ ਕਿਸੇ ਮੈਂ ਬਤੇਰੀਆਂ ਕਿਸੇ ਵਜੀਰ ਦੀ ਘੰਟੀ ਨੇ ਸੰਗਤ ਦੇ ਭਾਂਡੇ ਵੀ ਉੱਤੇ ਉਲੇ ਸਾਡੀਆਂ ਘਰ ਦੀਆਂ ਤੁਹਾਡੀਆਂ ਭੈਣਾ ਭਾਂਡੇ ਧੋਣੀਆਂ ਉਹੋ ਹੀ ਲੀਡਰ ਤੁਹਾਨੂੰ ਥੋੜੇ ਬਤੇ ਅਨੂਪੀ ਚੰਗਾ ਕੰਮ ਨਹੀਂ ਬਗਾ ਉੱਥੇ ਕੋ ਸਰਪੰਚ ਬੈਠਾ ਏ ਤੋਂ ਲੇ ਗਿਆ ਭਾਈ ਗੁਰਮਤੀ ਸਿੰਘ ਤੋਂ ਲੈ ਕੇ ਸਾਰੇ ਹੀ ਮਾਨ ਸਨਮਾਨ ਨਾਲ ਜਪੂ ਲੈ ਕੇ ਕੰਮ ਕਰਦੇ ਆਪਾਂ ਇਹ ਵਪਾਰੀ ਵਰਗੇ ਇੱਕ ਮੋਤ ਵੱਲ ਬੰਦਾ ਇਹ ਜਿਹੜਾ ਉਹ 5-10% ਨੂੰ ਛੱਡ ਦਿੰਦਾ ਕਿਉਂਕਿ ਇਹਨਾਂ ਦਰਾਨੀ ਕਰਦਾ ਉਹਦੇ ਨੂੰ ਸਮਝ ਨਹੀਂ ਦੇ ਸਕਦਾ ਮੋਤ ਬੰਦੀਆਂ ਜਿਹੜੀਆਂ ਘਰੋਂ ਦੇਵ ਘਰੋਂ ਟਾਈਮ ਦੇ ਕੇ ਛੇੜ ਆਪਣੇ ਪਰਿਵਾਰ ਨੂੰ ਟਾਈਮ ਦਿੰਦਾ ਉਹਦੇ ਪਿੰਡ ਵਾਸੀ ਨੂੰ ਇਲਾਕੇ ਵਾਸਤੇ ਨੂੰ ਸਾਥ ਦਿੰਦਾ ਤੇ ਇੰਨੀ ਸੇਵਾ ਨਾ ਇਹ ਪਰਮੋਭਾਗ ਜਿਹੜੀ ਖੁਸ਼ੀ ਮਿਲਦੀ ਹੈ ਇਹ ਤਮਾਈ ਕਰਨ ਵਾਲੀ ਮਿਲਦੀ ਭਵੇਂ ਧੋਨੀ ਚੋਲੀ ਕਮਾਣੀ ਇਸ ਕਰਕੇ ਹੋ ਸਕਦਾ ਕੁਝ ਵੀਰ ਇੱਧਾਂ ਦੇ ਵਿੱਚ ਬੈਠੇ ਹੋਣ ਕੁਝ ਨਮਰਦ ਬਣ ਕੇ ਦਾ ਸਰਪੰਚ ਬਣ ਕੇ ਦਾ ਪ੍ਰਧਾਨ ਬਣ ਕੇ ਸੇਵਾ ਕਰਨੀ ਜੋੜੇ ਹੋਣ ਤੇ ਇਹ ਜੁਲਦੀ 그룹 ਸੇਵਾ ਨਹੀਂ ਕਰ ਦਿੰਦੇ ਇਹ ਅਨਾਰ 그룹 ਜਿਸ ਪਿੰਡ ਚ ਕਿਸੇ ਨਾ ਨਿਪਰਾ ਹੋਊਗਾ ਤੇ ਇਹ ਆਪਣਾ ਮੋੜੇ ਨਾ ਮੋੜਾ ਲਾ ਕੇ ਰਹੂਗਾ ਜਿਸ ਸੰਗਤ ਦੀ ਜੇ ਕਿਸੇ ਲੋੜਵੰਦ ਦੀ ਮਜਬੂਰੀ ਹੋਣੀ ਵੀ ਚੰਦੋ 45 ਸਰਪੰਚ ਨੇ ਨਾਮ ਲਖਾਏ ਆ ਸਾਡੇ ਗਰੇ ਗਰੇ ਹੀ ਕਰਕੇ ਕਿਉਂ ਜੇ ਦਹਾਲਾਇਆ ਵੀ ਪਾ ਲੈਨੇ ਆ ਤੇ 45 ਸਰਪੰਚ ਜਦੋਂ ਪੈਸੇ ਇਕੱਠੇ ਹੋਏ ਨੇ ਸਾਡੇ 55 ਲੱਖ ਰੁਪਏ ਬਣਵਾਉਂਦਾ ਤੇ ਮਾਲਕ ਦੀ ਕਿਰਪਾ ਮੇਰੇ ਖਿਆਲ ਨੇ ਵੀ 25 ਸਰਪੰਚ ਦੇ ਦੰਦੇ ਆ ਜਿਨ੍ਹਾਂ ਦੀ ਜ਼ਮੀਨ 15 15 20 ਹਿੰਗੀਆਂ ਵੀ ਲਏ ਤਾਂ ਪਾਸ ਆ ਤਾ ਪਾਪੂ ਜੀ ਕਰੋ ਦੋਖੇ ਬਲਿਆਖੀ ਕੀਤੀ ਪਰ ਪੈਣੀ ਚਾਰ ਕਰਕੇ ਬਾਤ ਜੀ ਗਿਆ ਤੋਂ ਦਹਾਣਾ ਦੀ ਕਿਰਤਿਆ ਜਰਾ ਹੀ ਕੀਤੇ ਝੁੰਨੇ ਝੋਲਾ ਕਰਨ ਤੋਂ ਪਹਿਲੇ ਸਵਾਨਾ ਕਾਡੋ ਇੰਡੀਆ ਇਚਾਲ ਨੋੜਵਾਣ ਦੀ ਸੇਵਾ ਹੋਏ ਤੇ ਜੇ ਨੂੰ ਛੜਿਓ ਤਗੜੇ ਹੋ ਵੀ ਮੋੜਾ ਮੱਲ ਗਏ ਕਹਿਣ ਵਾਲਿਆਂ ਨੇ ਕਈ ਕੁਝ ਕਹਿਣਾ ਹੈ ਮੇਰੇ ਖਿਆਲ ਆ ਵੀ ਇਹ ਸਰਪੰਚਾਂ ਨੇ ਇਕੱਠਿਆਂ ਹੋ ਕੇ ਤੇ ਪਹਿਲਾ ਹੀ ਕੰਮ ਹੋਣਾ ਵੀ ਆ ਦਫ਼ਤਰ ਖੋਲਿਆ ਹੋਣਾ ਜਿਵੇਂ ਆਪਾਂ ਲੀਡਰਾਂ ਨੇ ਕੂਟੀਆਂ ਦੀਆਂ ਜਾਂਦੇ ਆ ਮੈਂ ਨਹੀਂ ਅਫਸਰ ਕਿਸੇ ਦਾ ਦਫ਼ਤਰ ਲਿਖਿਆ ਆਪਣੇ ਅੰਦਰ ਨਹੀਂ ਗਾੜੀ ਮੇਰਾ ਸਾਥ ਨੂੰ ਕਿਹੜਾ ਦੇਖਿਆ ਉਹ ਮੈਂ ਕਹਿ ਨਹੀਂ ਸਕਦਾ ਜੇ 95 ਨੂੰ ਸੋਧ ਬੋਧ ਆਈ ਆ ਤੇ ਵੱਡਿਆਂ ਲੀਡਰ ਨੂੰ ਗੁਰੂ ਹੋਗਾ ਇਹ ਕਹਿੰਦੇ ਕੋਈ ਜਾਣ ਗਿਆ ਕੋਈ ਨਹੀਂ ਗਿਆ ਜੇ ਇਹ ਕੋਈ ਬਹਿ ਤੇ ਬਾਪ ਪੁੱਠੇ ਨਹੀਂ ਹੁੰਦੇ ਇਹਨਾਂ ਕਰਾਟਾ ਕਰਦੀਆਂ ਤੇ ਪਹਿਲੇ ਤੋਂ ਇਹ ਸਾਡੇ ਬਾਪੂ ਨੇ ਬਲਾਇਕ ਨਹੀਂ ਕੀਤੀ ਘੜੀ ਦੇ ਚਾਰ ਸਿਆੜਾ ਗਈਆਂ ਜਿਹੜੇ ਬਣਾਣਾ ਹੈ ਜੀ ਇਹ ਕਰਕੇ ਉਹ ਸਾਰਾ ਮੈਂ ਕੋਈ ਸੋਸ਼ਲ ਕਿ ਨਹੀਂ ਬੋਲਣ ਦੇਣਾ ਜਿੰਨੀਆਂ ਵੀ ਪਿੰਡ ਵਾਲਿਆਂ ਨੇ ਪਛਾਣਾ 100% ਵੀ ਗਿਣਿਆ ਕਰ ਸਕਦੇ ਸ਼ਹਿਰ ਵਾਲਿਆਂ ਨੇ 60 70% ਸਹਦ ਬਹੋਗੇ ਕਿ ਜਿਹਨਾਂ ਨਹਿਦ ਨਹੀਂ ਹੁੰਦੇ ਵਰਗੇ ਜਿਹੜਾ ਕੋ ਘਾਵਲ ਆ ਉਹ ਸਿਵਾਗਾ ਨਹੀਂ ਚਾਹਦਾ ਉਹਦੇ ਨਾਲ ਮੋਲੇ ਨਾਲ ਬੜਾ ਲਾਵਾਂਗੇ ਜਿਹੜਾ ਕੋ ਲੀਟਰ ਨੂੰ ਡਰਾਉ ਦਾ ਉਹਦੇ ਨਾਲ ਖੜਾ ਹੈ ਐਸੀ ਨਹੀਂ ਚਾਹਦੇ ਕੋਈ ਪਿੰਡ ਭਰਾ ਪਿੰਡ ਛੱਡ ਕੇ ਕਾਹਦਾ ਸਾਡੇ ਵਿੱਚ ਹੋਣਾ ਸਾਡੇ ਕੀ ਕਰਨਾ ਪਵੇ ਉਸ ਲਹਿਰ ਦੇ ਮਤਲਬ ਇਹ ਆਜ਼ਾਦ ਆ ਰਿਹਾ ਚਲੀ ਜੇ ਉਹ ਤੁਹਾਨੂੰ ਜੋ ਵੀ ਸਵਾਲ ਕਰਦੇ ਆ ਉਹਨਾਂ ਦਾ ਹੱਕ ਆ ਉਹ ਕੁਝ ਵੀ ਕਹਿ ਸਕਦੇ ਆ ਮੇਰੀ ਹੰਥ ਬਣ ਕੇ ਦੇਤੀ ਆ ਇਸ ਲਹਿਰ ਨੂੰ ਤਗੜਿਆ ਹੋਵੇ ਜਿਹੜੀ ਅੱਜ 1500 ਦੇ ਵਿੱਚ ਤੁਹਾਡੇ ਮੇਰੇ ਚਲੀ ਗਈਆ ਮਹੀਨੇ ਦੋ ਮਹੀਨਿਆਂ ਦਾ ਪਾਪ ਵੀ ਵਜਾ ਕਰਕੇ ਕਰਾਂਗੇ ਕੋਈ ਨਹੀਂ ਚੱਲ ਜਿਹਨੇ ਬੁਲਾਏ ਬੋਲਣਾ ਚਾਹੁੰਦੇ ਹੋ ਉਹਨਾਂ ਨੂੰ ਬੁਲਾਵਾਂਗੇ ਸਾਰੇ ਬੇਦੀਆਂ ਗੱਲਾਂ ਉੱਤੇ ਸਟੇਜ ਤੇ ਸਾਨਿਆਂ ਕਰਾਂਗੇ 2 ਮਹੀਨੇ ਦਾ ਟਾਈਮ ਲੱਗਿਆ ਇਹਦੇ ਨਾਲੇ ਮਿਹਨਤ ਲੱਗੀ ਸਾਰਿਆਂ ਨੂੰ ਇੱਥੇ ਟਾਈਮ ਕੱਢਣ ਦੇ ਸਾਰੇ ਨਾਲ ਵੀਰਾਂ ਦਾ ਮੈਂ ਹੱਥ ਜੋੜ ਕੇ ਧੰਨਵਾਦ ਕਰਦਾ ਵੱਧ ਘੱਟ ਵਜਨ ਬੋਲਿਆ ਗਿਆ ਹੋਵੇ ਜਾਂ ਕੋਈ ਗਲਨਾ ਕਹਿ ਸਕਿਆ ਨਾ ਮਾਨ ਦੇ ਮਾਫੀ ਚਾਹਨਾ ਇਹ ਸਿਰਫ ਇੱਕ ਆਪਣਾ ਕੁਦਰਤਨੀ ਦੀ ਨੌਕਰ ਦਾ ਸੰਗਤ ਨੂੰ ਰੂਪ ਰੂਪ ਲਾਉਣ ਦਾ ਦੱਸਣਾ ਪੈਂਦਾ ਇਹ ਵੀ ਨੌਕਰ ਕਿੱਥੇ ਆ ਤੇ ਜਿਹੜੇ ਨਾਲ ਦਫ਼ਤਰ ਫੜੀ もう一回も見つかるよりはいる限り、ワイルドな力を発散させた、ワイルドな力を発散させた。